Shambhu border ਤੇ ਲਗਾਤਾਰ ਕਿਸਾਨ ਜੁਟੇ ਹੋਏ ਸੀ ਆਪਣੇ ਧਰਨਿਆਂ ਨੂੰ ਲੈ ਕੇ, ਆਪਣੇ ਹੱਕਾਂ ਨੂੰ ਲੈ ਕੇ ਧਰਨੇ ਲਾਈ ਬੈਠੇ ਸੀ। ਇੱਕ ਨਵਾਂ ਹਾਈ ਕੋਰਟ ਵੱਲੋਂ ਬਿਆਨ ਆਇਆ ਹੈ ਕਿ ਜਿਹੜੇ ਰੋਡ ਹੈ, ਸੜਕ ਹੈ ਜਿਹੜੀ, ਉਹ ਖੋਲ੍ਹੀ ਜਾਵੇ।
ਜੀ ਜੀ ਜੀ।
ਕੀ ਹੈ ਨਵਾਂ ਬਿਆਨ, ਕੀ ਹੈ?
ਨਹੀਂ, ਬਿਆਨ ਨਹੀਂ, ਹਾਈ ਕੋਰਟ 'ਚੋਂ ਜਦੋਂ ਵੀ ਆਏਗਾ ਤਾਂ ਇੱਕ ਕਹਿ ਲਓ ਕਿ ਰੂਲਿੰਗ ਆਏਗੀ, ਹੁਕਮ ਆਏਗਾ, ਆਰਡਰ ਆਏਗਾ।
ਜੀ, ਹੁਕਮ ਜੀ। ਹੂੰ
ਉਹਨਾਂ ਦੇ ਬਿਆਨ, ਆਬਜ਼ਰਵੇਸ਼ਨਸ ਵਗੈਰਾ ਜਿਹੜੀਆਂ ਹੁੰਦੀਆਂ ਨੇ, ਉਹ ਸੁਣਵਾਈ ਦੇ ਦੌਰਾਨ ਹੁੰਦੀਆਂ। ਕੋਰਟ ਦਾ ਇੱਕ ਪ੍ਰੋਸੀਜਰ ਹੈ ਸਾਰੀਆਂ ਚੀਜ਼ਾਂ ਕਰਨ ਦਾ।
ਹੂੰ ਹੂੰ ਜੀ।
ਤਾਂ ਲਿਹਾਜ਼ਾ ਦੇਖੋ, ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਉਹ ਠੀਕ ਹੋ ਗਿਆ ਕਿ ਹਾਈ ਕੋਰਟ ਨੇ ਰਸਤਾ ਕੱਢ ਦਿੱਤਾ ਕਿ ਤੁਸੀਂ ਆਪਣਾ ਰਸਤਾ ਜਿਹੜਾ ਬਈ ਬੰਦ ਕੀਤਾ ਹੋਇਆ ਹਰਿਆਣੇ ਵਾਲਿਓ, ਇਹਨੂੰ ਖੋਲ੍ਹ ਦਿਓ।
ਹੂੰ ਜੀ।
ਹਾਲਾਂਕਿ ਦੇਖੋ, ਉਹਦਾ ਡਿਟੇਲਡ ਆਰਡਰ ਮੈਂ ਕੀਤਾ ਸੀ ਚੈੱਕ, ਉਹ ਅਪਲੋਡ ਨਹੀਂ ਹੋਇਆ।
ਹੂੰ ਹੂੰ
ਮੈਂ ਮੀਡੀਆ ਰਿਪੋਰਟ ਦੇ ਹਵਾਲੇ ਨਾਲ ਹੀ ਕਹੂੰਗਾ ਕਿਉਂਕਿ ਮਾਮਲਾ ਅਦਾਲਤੀ ਆ, ਕੋਈ ਇੱਧਰ ਉੱਧਰ ਗੱਲ ਨਾ ਹੋਵੇ।
ਜੀ ਜੀ ਜੀ।
ਤਾਂ ਉਹਦੇ 'ਚ ਕਹਿੰਦੇ ਆ ਕਿ ਹਰਿਆਣੇ ਨੇ ਉੱਥੇ ਇਹਨਾਂ ਚੀਜ਼ਾਂ ਦਾ ਵਿਰੋਧ ਕੀਤਾ। ਉਹ ਕਹਿੰਦੇ ਕਿ ਜੇਕਰ ਅਸੀਂ Shambhu border ਤੋਂ ਬੈਰੀਕੇਡਿੰਗ ਚੁੱਕ ਲੈਂਦੇ ਆ ਤਾਂ ਇਹ ਅੰਬਾਲਾ 'ਚ ਵੜ ਜਾਣਗੇ, ਐਸਪੀ ਆਫਿਸ ਦਾ ਇੱਕ ਘਿਰਾਓ ਕਰ ਲੈਣਗੇ, ਕਿਉਂਕਿ ਜੋ ਉਹ ਮੁੰਡਾ ਹੈ ਨਵਦੀਪ, ਉਹਦੇ ਮਾਮਲੇ 'ਚ ਇਹਨਾਂ ਦਾ ਐਕਸ਼ਨ ਪਹਿਲਾਂ ਹੀ ਉਲੀਕਿਆ ਗਿਆ ਕਿ ਅਸੀਂ ਘਿਰਾਓ ਕਰਾਂਗੇ।
ਹੂੰ ਹੂੰ ਜੀ।
ਠੀਕ ਹੈ ਜੀ। ਤਾਂ ਇਹਦੇ ਤੇ ਮਤਲਬ ਕਿ ਹਾਈ ਕੋਰਟ ਨੇ ਫਿਰ ਕਿਹਾ ਕਿ ਵਰਦੀ ਵਾਲਿਆਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ, ਲੋਕਤੰਤਰ ਦੇ ਵਿੱਚ ਕਿਸਾਨਾਂ ਨੂੰ ਹਰਿਆਣੇ ਦੇ ਵਿੱਚ ਜਾਣ ਜਾਂ ਘਿਰਾਓ ਕਰਨ ਦਾ ਬਈ ਜਿਹੜਾ ਅਧਿਕਾਰ ਹੈ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ।
ਜੀ ਜੀ।
ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹਰਿਆਣਾ ਹਾਲੇ ਵੀ ਉੱਥੇ ਲੁੱਚ ਘੜੂਚੀਆਂ ਕਰ ਰਿਹਾ ਸੀਗਾ ਕਿ ਜੇ ਅਸੀਂ ਇਸ ਤਰ੍ਹਾਂ ਬੈਰੀਕੇਡਿੰਗ ਚੁੱਕ ਦੇਵਾਂਗੇ ਤਾਂ ਇਹ ਜਾ ਕੇ ਐਸਪੀ ਦਾ ਜਿਹੜਾ ਦਫ਼ਤਰ ਆ ਉਹਨੂੰ ਘੇਰ ਲੈਣਗੇ ਅੰਬਾਲੇ ਦੇ ਵਿੱਚ।
ਜੀ ਜੀ।
ਅੱਛਾ, ਦੂਸਰੇ ਪਾਸੇ ਫਿਰ ਹਰਿਆਣੇ ਦੇ ਜਿਹੜੇ ਵਕੀਲ ਆ ਦੀਪਕ ਸੱਭਰਵਾਲ, ਉਹਨਾਂ ਨੇ ਬਾਹਰ ਆ ਕੇ ਜਿਹੜੀ ਸਟੇਟਮੈਂਟ ਦਿੱਤੀ ਹੈ, ਜੋ ਮੈਂ ਟੈਲੀਵਿਜ਼ਨ ਤੇ ਸੁਣੀ ਆ, ਉਹ ਕਹਿੰਦੇ ਜੀ ਕਿ 10 ਫਰਵਰੀ ਤੋਂ ਇਹ ਸੜਕ ਬੰਦ ਆ, ਅਸੀਂ ਉਹਨਾਂ ਨੂੰ ਦੱਸਿਆ ਕਿ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਬੈਰੀਕੇਡਿੰਗ ਕੀਤੀ ਆ, ਪਰ ਜਿਹੜੇ ਕਿਸਾਨ ਆ ਉਹ ਪੰਜਾਬ ਵੱਲ ਬੈਠੇ ਆ।
ਜੀ। ਹੂੰ
ਠੀਕ ਹੈ ਜੀ। ਤੇ 400 500 ਉਹਨਾਂ ਦੀ ਗਿਣਤੀ ਆ।
ਜੀ।
ਪੰਜਾਬ ਸਰਕਾਰ ਜਿਹੜੀ ਆ ਉਹ ਇਦਾਂ ਕਰੇ ਕਿ ਇੱਕ ਤੈਅ ਜਗ੍ਹਾ ਤੇ ਉਹਨਾਂ ਨੂੰ ਬਿਠਾ ਦੇਵੇ, ਮਤਲਬ ਕਿ ਇੱਕ ਜਗ੍ਹਾ ਮਿੱਥ ਲਵੇ, ਉਹ ਉੱਥੇ ਬੈਠ ਜਾਣ, ਉਧਰੋਂ ਵੀ ਲਾਅ ਐਂਡ ਆਰਡਰ ਜਿਹੜਾ ਠੀਕ ਹੋ ਜਾਵੇ, ਰਸਤਾ ਉਧਰੋਂ ਵੀ ਖੁੱਲ੍ਹ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਖੋਲ੍ਹ ਦੇਵਾਂਗੇ।
ਹੂੰ ਜੀ ਜੀ ਜੀ
ਤਾਂ ਕੁੱਲ ਮਿਲਾ ਕੇ ਕਹਿ ਲਓ ਕਿ ਕਿਸਾਨਾਂ ਨੇ ਵੀ ਸਵਾਗਤ ਕੀਤਾ ਇਸ ਫੈਸਲੇ ਦਾ।
ਜੀ
ਬਾਕੀ ਉਹਨਾਂ ਨੇ ਮੀਟਿੰਗ ਬੁਲਾ ਲਈ ਆ, ਉਹ ਅਗਲਾ ਦੱਸਣਗੇ ਐਕਸ਼ਨ ਪ੍ਰੋਗਰਾਮ ਕੀ ਹੋਏਗਾ ਉਹਨਾਂ ਦਾ, ਕਿ ਜੇ ਬੈਰੀਕੇਡਿੰਗ ਖੁੱਲ੍ਹਦੀ ਆ ਕਿ ਉਹਨਾਂ ਨੇ ਗਾਂਹ ਜਾਣਾ ਆ, ਗਾਂਹ ਜੇ ਜਾਣਾ ਆ ਤਾਂ ਕੀ ਹਰਿਆਣਾ ਹੀ ਪਹਿਲਾ ਪੜਾਅ ਹੋਏਗਾ ਜਾਂ ਦਿੱਲੀ ਪਹੁੰਚਣਗੇ।
ਜੀ
ਇਹ ਗੱਲਾਂ ਹੁਣ ਬਹੁਤ ਬਾਅਦ ਦੀਆਂ।
ਜੀ ਜੀ ਜੀ।
ਪਹਿਲੀ ਗੱਲ ਤੇ ਇਹ ਆ ਕਿ ਇਹ ਆਰਡਰ ਜਿਹੜੇ ਆ ਉਹ ਕਿਸ ਤਰ੍ਹਾਂ ਐਗਜ਼ੀਕਿਊਟ ਕੀਤੇ ਜਾਂਦੇ ਆ, ਇਹ ਵੇਖਣ ਵਾਲੀ ਗੱਲ ਹੋਏਗੀ।
ਜੀ।
ਦੂਜੀ ਗੱਲ ਹੈ ਕਿ ਕੀ ਹਰਿਆਣਾ ਇਸ ਫੈਸਲੇ ਨੂੰ ਚੈਲੰਜ ਕਰੇਗਾ, ਕਿਉਂਕਿ ਲਾਅ ਐਂਡ ਆਰਡਰ ਜਿਹੜਾ ਹੁੰਦਾ ਸਟੇਟ ਦਾ ਸਬਜੈਕਟ ਹੁੰਦਾ ਹੈ।
ਜੀ ਜੀ ਜੀ।
ਤਾਂ ਇਹ ਸਾਰੀਆਂ ਚੀਜ਼ਾਂ ਹੁਣ ਕਹਿ ਲਓ ਕਿ ਅਗਾਂਹ ਜੋ ਸਮੇਂ ਦਾ ਗਰਭ ਆ ਉਹਦੇ ਵਿੱਚ ਹੀ ਆ, ਪਤਾ ਬਾਅਦ ਚ ਲੱਗੇਗਾ ਆਪਾਂ ਨੂੰ।
ਜੀ
ਪਰ ਮੈਂ ਇੱਕ ਗੱਲ ਜ਼ਰੂਰ ਇੱਥੇ ਕਹਿਣੀ ਚਾਹਾਂਗਾ ਕਿ ਕਿਸਾਨ ਆਗੂ ਜਿਹੜੇ ਆ ਨਾ ਤੇ ਜਿਹੜੀ ਸਾਡੀ ਸਰਕਾਰ ਆ, ਮੈਂ ਕੱਲ ਇੱਕ ਬਿਆਨ ਪੜ੍ਹ ਰਿਹਾ ਸੀਗਾ ਕਿਉਂਕਿ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਤੇ ਉਹਦੀ ਭੈਣ ਨੂੰ ਜੌਬ ਦਿੱਤੀ ਗਈ ਹੈ, ਜਿਹਦੇ 'ਚ ਚਲੋ ਆਪਾਂ ਨੂੰ ਕੋਈ ਢਿੱਡ ਪੀੜ ਨਹੀਂ ਹੈਗੀ, ਪਰ ਇਹ ਨੌਬਤ ਹੀ ਕਿਉਂ ਆਵੇ ਕਿ ਅਸੀਂ ਇੱਕ ਆਪਣਾ ਜਵਾਨ ਵੀ ਗਵਾ ਬਈਏ ਤੇ ਫਿਰ ਟੈਕਸ ਪੇਅਰਸ ਦੇ ਪੈਸੇ ਚੋਂ ਹੀ ਅਸੀਂ ਉਸ ਪਰਿਵਾਰ ਨੂੰ ਸਹਾਰਾ ਦਈਏ, ਅਗਲੇ ਦਾ ਸਹਾਰਾ ਕਾਇਮ ਹੋਵੇ, ਆਪੇ ਕਮਾਵੇ ਤੇ ਪੰਜਾਬ ਦੀ ਆਰਥਿਕਤਾ 'ਚ ਉਹ ਸਹਿਯੋਗ ਵੀ ਕਰੇ।
ਜੀ ਜੀ। ਜੀ ਜੀ ਬਿਲਕੁਲ। ਜੀ। ਹੂੰ ਜੀ। ਬਿਲਕੁਲ ਬਿਲਕੁਲ।
ਮਸਲਾ ਇਹ ਹੈ ਕਿ ਜੇ ਇਸ ਤਰ੍ਹਾਂ 4-5 ਮਹੀਨੇ ਬੈਠਣਾ ਸੀਗਾ, ਸਾਡੇ ਕਿਸਾਨ ਆਗੂਆਂ ਨੂੰ ਵੀ ਸਵਾਲ ਚਾਹੀਦੇ ਆ ਕਰਨੇ।
ਜੀ। ਹੂੰ ਜੀ ਬਿਲਕੁਲ।
ਅੰਨੀ ਸਪੋਰਟ ਹਰੇਕ ਗੱਲ ਤੇ ਜਿਹੜੀ ਹੈ ਨਾ ਮਾੜੀ ਹੁੰਦੀ ਆ ਕਿ ਬਈ ਜੇ ਬੈਠਣਾ ਸੀ ਹੁਣ 4-5 ਮਹੀਨਿਆਂ ਬਾਅਦ ਕਾਨੂੰਨੀ ਤੌਰ ਤੇ ਰਾਹ ਨਿਕਲ ਆਇਆ, ਤਾਂ ਫਿਰ ਉਦੋਂ ਜਦੋਂ ਤੁਹਾਨੂੰ ਰੋਕਿਆ ਗਿਆ ਦੁਬਾਰਾ ਬੈਰੀਕੇਡਿੰਗ ਤੋੜਨ ਦੀ ਕਾਲ ਕਿਉਂ, ਜਦ ਕਿ ਤੁਹਾਨੂੰ ਪਤਾ ਸੀ ਕਿ ਉਹਨਾਂ ਦੇ 7 ਲੇਅਰ ਬੈਰੀਕੇਡਿੰਗ ਜਾਂ ਕਹਿ ਲਓ ਜੋ ਉਹਨਾਂ ਨੇ ਉੱਥੇ ਕੰਡਿਆਲੀ ਤਾਰ ਜੋ ਵੀ ਲਾਈ ਹੈ ਵਟਐਵਰ, ਕਿ ਉਹ 7 ਲੇਅਰ ਪ੍ਰਬੰਧ ਨੇ,
ਹੂੰ ਜੀ। ਹੂੰ ਜੀ ਜੀ ਜੀ। ਹੂੰ
ਤਾਂ ਤੁਸੀਂ ਉਹ ਫੈਸਲੇ ਨੂੰ ਕੀ ਅੱਜ ਢੁਕਵਾਂ ਮੰਨਦੇ ਹੋ?
ਜੀ।
ਦੂਜੀ ਗੱਲ, ਜਦੋਂ ਕੱਲ ਉੱਥੇ ਗਏ ਨੇ, ਚਲੋ ਮੈਂ ਇਸ ਗੱਲ ਤੋਂ ਵੀ ਅੱਗੇ ਆ ਜਾਣਾ, ਜਦੋਂ ਉੱਥੇ ਕੱਲ ਗਏ ਨੇ ਤੇ ਦੱਸਦੇ ਆ ਕਿ ਮੁੱਖ ਮੰਤਰੀ ਨੇ ਚਲੋ ਇਹਨਾਂ ਦੀ ਮੰਗ ਮੰਨ ਲਈ, ਠੀਕ ਹੋ ਗਿਆ, ਆ ਗਏ ਘਰੋਂ ਘਰੀ।
ਜੀ।
ਉੱਥੇ ਮੁੱਖ ਮੰਤਰੀ ਨੇ ਇੱਕ ਗੱਲ ਕਹੀ ਆ ਕਿ ਪਾਣੀ MSP ਤੋਂ ਵੀ ਜ਼ਰੂਰੀ ਆ, ਕਿਉਂਕਿ ਜੇ ਪਾਣੀ ਰਵੇਗਾ ਤੇ ਆਪਾਂ ਨੂੰ MSP ਜ਼ਰੂਰੀ ਆ, ਲੋੜੀਂਦੀ ਆ।
ਜੀ। ਫਸਲਾਂ ਆਉਣਗੀਆਂ ਬਿਲਕੁਲ। ਹੂੰ
ਜੇ ਆਪਣੀ ਖੇਤੀ ਨਾ ਰਹੀ ਤਾਂ MSP ਨੂੰ ਕੀ ਕਰਾਂਗੇ?
ਜੀ। ਬਿਲਕੁਲ ਬਿਲਕੁਲ।
ਹੁਣ ਉਹਦੇ ਤੇ ਤੁਸੀਂ ਦੇਖੋ ਕਿ ਕਿਸੇ ਨੇ ਵੀ ਗੱਲ ਤੇ ਗੌਰ ਨਹੀਂ ਕਰਿਆ।
ਹੂੰ
ਮਾਨ ਸਾਹਿਬ ਨੇ ਮੰਗ ਮੰਨ ਲਈ, ਚਲੋ ਮੈਂ ਸਰਕਾਰ ਦਾ ਆਲੋਚਕ ਹਾਂ, ਆਲੋਚਨਾਵਾਂ ਹੋਣੀਆਂ ਚਾਹੀਦੀਆਂ ਨੇ, ਇਹ ਸਾਡਾ ਕਰਤੱਵ ਵੀ ਆ, ਅਧਿਕਾਰ ਵੀ ਆ, ਸਭ ਕੁਛ ਆ।
ਜੀ ਜੀ ਜੀ। ਜੀ।
ਪਰ ਜਿੱਥੇ ਕੋਈ ਚੰਗੀ ਗੱਲ ਕਰਦਾ ਹੈ ਉਹਦੀ ਬਿਨਾਂ ਝਿਜਕ ਤੋਂ ਸਲਾਹੁਤਾ ਕਰਨੀ ਬਣਦੀ ਆ ਕਿ ਘੱਟੋ ਘੱਟ ਕਿਸਾਨ ਆਗੂਆਂ ਦੇ ਨਾਲ ਗੱਲ ਛੇੜੀ।
ਹੂੰ ਜੀ।
ਤੇ ਤੁਸੀਂ ਦੇਖੋ ਕਿ ਕਿਸੇ ਵੀ ਕਿਸਾਨ ਆਗੂ ਨੇ ਉਹਦੇ ਤੇ ਕੋਈ ਰਿਸਪੌਂਡ ਨਹੀਂ ਕੀਤਾ। ਅੱਜ ਖਬਰਾਂ ਲੱਗੀਆਂ ਕਿ ਮੁੱਖ ਮੰਤਰੀ ਨੇ ਗੱਲ ਕਹੀ ਆ, ਸਰਕਾਰ ਵੱਲੋਂ ਹੀ ਲਵਾ ਦਿੱਤਾ ਜਾਂਦਾ ਕਿ ਆਹ ਗੱਲ ਉੱਠੀ ਹੈ ਬਾਈ, ਪ੍ਰੈਸ ਨੋਟ ਬਣਾ ਕੇ ਨਾ, ਤਾਂ ਉਹ ਲੱਗ ਜਾਂਦਾ ਹੁੰਦਾ ਚੰਡੀਗੜ੍ਹ ਤੋਂ।
ਜੀ ਜੀ ਜੀ। ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਕੀ ਲੜਾਈਆਂ ਤੇ ਹੁਣ ਦੇਖੋ ਜਾਰੀ ਰਹਿਣੀਆਂ ਨੇ।
ਜੀ।
ਅੱਜ MSP ਦਾ ਮੁੱਦਾ ਸੂਤ ਆ ਜਾਏਗਾ, ਕੱਲ ਨੂੰ ਹੋ ਸਕਦਾ ਪ੍ਰੋਕਿਉਰਮੈਂਟ ਤੇ ਰੌਲਾ ਪੈ ਜਾਵੇ, ਉੱਥੇ ਸੰਘਰਸ਼ ਕਰਨਾ ਪਵੇ।
ਜੀ।
ਕਿਸਾਨ ਦੀ ਜ਼ਿੰਦਗੀ 'ਚ ਸੰਘਰਸ਼ ਕਦੇ ਵੀ ਮਤਲਬ ਕਿ ਮੁੱਕਦਾ ਨਹੀਂ, ਉਹ ਅਮੁੱਕ ਹੈ, ਉਹ ਅਮੁੱਕ ਹੈ, ਉਹਨੇ ਚੱਲਣਾ ਹੀ ਚੱਲਣਾ ਹੈ।
ਖਤਮ ਨਹੀਂ ਹੁੰਦਾ, ਬਿਲਕੁਲ ਬਿਲਕੁਲ। ਜੀ।
ਸਰਕਾਰਾਂ ਦੇ ਨਾਲ ਵੀ ਤੁਸੀਂ ਉਹ ਦੇਖ ਲਓ, ਟਿਕੈਤ ਸਾਹਿਬ ਦੇ ਫਾਦਰ ਸਾਹਿਬ ਕਦੋਂ ਦੇ ਲੜੇ, ਉਸ ਤੋਂ ਪਹਿਲਾਂ ਜੋ ਸ਼ਹੀਦ ਭਗਤ ਸਿੰਘ ਦੇ ਚਾਚਾ ਜੀ ਸੀਗੇ ਅਜੀਤ ਸਿੰਘ, ਮੁਜ਼ਾਹਰਾ ਲਹਿਰ, ਮਤਲਬ ਕਿ ਜੇ ਮੈਂ ਪਿੱਛੇ ਚਲੇ ਜਾਵਾਂ ਤਾਂ 19ਵੀਂ ਸਦੀ 'ਚ ਵੀ ਕਿਸਾਨ ਸਟਰਗਲਰ ਸੀਗਾ, ਮਤਲਬ ਕਿ ਉਸ ਟਾਈਮ ਵੀ ਗਵਰਨਮੈਂਟ ਦੇ ਨਾਲ ਸਟਰਗਲ ਕਰਦੇ ਆਏ ਆ, ਸੰਘਰਸ਼ ਕਰਦੇ ਆਏ ਆ।
ਜੀ। ਹੂੰ ਹੂੰ। ਜੀ। ਹੂੰ।
ਮਸਲਾ ਤੇ ਇਹ ਆ ਕਿ ਹੁਣ ਜਿਹੜੀ ਗੱਲ ਵੇਖਣ ਵਾਲੀ ਆ ਕਿ ਯਾਰ ਪਾਣੀ ਪੂਣੀ ਵਾਲੇ ਮੁੱਦੇ ਤੇ ਵੀ ਕੁਝ ਇਹਦਾ ਹੱਲ ਕੱਢੋ, ਸੰਘਰਸ਼ ਜਾਰੀ ਰਹਿਣਗੇ, ਤੁਹਾਨੂੰ ਰਸਤਾ ਮਿਲ ਜਾਂਦਾ, ਤੁਸੀਂ ਅੱਗੇ ਚਲੇ ਜਾਓਗੇ, ਹੋ ਸਕਦਾ ਕੱਲ ਨੂੰ ਤੁਹਾਡੀ ਡਿਮਾਂਡ ਮੰਨ ਲਈ ਜਾਵੇ।
ਗੱਲ ਕਰੋ, ਬਿਲਕੁਲ।
ਅਸੀਂ ਕਾਮਨਾ ਵੀ ਕਰਦੇ ਹਾਂ ਕਿ MSP ਤੇ ਯਾਰ ਸਾਰਿਆਂ ਨੂੰ ਮਿਲ ਜਾਵੇ। SBI ਦੀ ਵੀ ਰਿਪੋਰਟ ਹੁਣ ਆਈ ਹੈ ਕਿ ਭਾਈ ਬਦਲ ਇਹਦਾ ਲੱਭੋ।
ਜੀ।
ਪਰ ਮੈਂ ਤੁਹਾਨੂੰ ਨਾ ਇੱਕ ਗੱਲ ਜਿਹੜੀ ਹੈ ਉਹ ਡਾਕਟਰ ਸਤਬੀਰ ਗੋਸਲ, ਜਿਹੜੇ ਕਿ ਇਸ ਵੇਲੇ ਸਭ ਤੋਂ ਮੈਂ ਕਹੂੰਗਾ ਕਿ ਇਹਨਾਂ ਮਾਮਲਿਆਂ ਦੇ ਸਭ ਤੋਂ ਮਾਹਰ ਨੇ, ਮਾਇਨਾਜ਼ ਸ਼ਖਸੀਅਤ ਨੇ ਆਪਣੇ ਪੰਜਾਬ 'ਚ।
ਜੀ। ਜੀ।
ਅੱਜ ਕੱਲ ਇਹਨਾਂ ਸ਼ਖਸੀਅਤਾਂ ਤੇ ਘੱਟ ਕੈਮਰੇ ਜਾਂਦੇ ਆ, ਜ਼ਿਆਦਾਤਰ ਕੈਮਰੇ ਮੈਂ ਨਾਂ ਨਹੀਂ ਲੈਣੇ, ਬੇਸੁਰੇ ਬੰਦਿਆਂ ਤੇ, ਬੇਅਕਲੇ ਬੰਦਿਆਂ ਤੇ, ਜਿਹੜੇ ਆਪਣੇ ਆਪ ਨੂੰ ਪਹਿਲਾਂ ਬੜੀਆਂ ਸਿਆਣੀਆਂ ਗੱਲਾਂ ਕਰਕੇ ਮੁੜ ਕੇ ਆਪਣੇ ਆਪ ਨੂੰ ਪਖੰਡੀ ਬਣਾ ਲੈਂਦੇ ਨੇ, ਆ ਭਵਿੱਖਬਾਣੀਆਂ ਕਰਨ ਲੱਗ ਪੈਂਦੇ।
ਜੀ ਜੀ ਜੀ। ਹੂੰ। ਜੀ। ਹੂੰ। ਜੀ ਜੀ।
ਅੱਜ ਕੱਲ ਕੈਮਰਿਆਂ ਦੇ ਫੋਕਸ ਉਧਰ ਨੇ।
ਜੀ।
ਅੱਛਾ, ਗੱਲ ਇਹ ਆ ਕਿ ਗੋਸਲ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਕਿ ਹਰ ਸਾਲ ਸਾਡਾ 28.02 ਬਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਧਰਤੀ ਚੋਂ ਨਿਕਲਦਾ ਹੈ।
ਜੀ।
ਠੀਕ ਹੈ ਜੀ।
ਜੀ ਜੀ।
ਰੀਚਾਰਜ ਕਿੰਨਾ ਹੁੰਦਾ? 18.94 ਬਿਲੀਅਨ ਕਿਊਬਿਕ ਮੀਟਰ, ਮਤਲਬ ਕਿ 10 ਬਿਲੀਅਨ ਕਿਊਬਿਕ ਮੀਟਰ ਦਾ ਅੰਤਰ ਹੈ।
ਹੂੰ। ਜੀ। ਹੂੰ।
ਅੱਛਾ, ਇਹਦੇ ਤੋਂ ਅੱਗੇ ਆ ਜਾਓ, ਇੱਕ ਹੋਰ IIT Gandhinagar ਦਾ ਅਧਿਐਨ ਪਰਸੋਂ ਕਿ ਪਰਸੋਂ ਚੌਥ ਪਬਲਿਸ਼ ਹੋਇਆ।
ਜੀ।
ਉਹਦੇ 'ਚ ਉਹਨਾਂ ਨੇ ਇੱਕ ਖੁਲਾਸਾ ਕੀਤਾ ਕਿ 450 ਕਿਊਬਿਕ ਕਿਲੋਮੀਟਰ ਭੂਜਲ ਜਿਹੜਾ ਹੈ ਨਾਰਥ ਇੰਡੀਆ ਦੇ ਆ 4-5 ਸਟੇਟ ਆ ਜਿਹੜੇ, ਜਿਨ੍ਹਾਂ 'ਚ ਆਪਾਂ ਪ੍ਰਮੁੱਖ ਆ, ਹਰਿਆਣਾ ਦੂਜੇ ਨੰਬਰ ਤੇ ਆ, ਕਿ 450 ਕਿਊਬਿਕ ਕਿਲੋਮੀਟਰ ਭੂਜਲ, ਭੂਜਲ ਕੀ ਹੁੰਦਾ ਕਿ ਧਰਤੀ ਹੇਠਲਾ ਜਲ ਭੰਡਾਰ, ਉਹ ਖਤਮ ਹੋ ਗਿਆ।
ਹੂੰ। ਹੂੰ ਹੂੰ। ਜੀ। ਜੀ ਜੀ। ਹੂੰ। ਹਾਂ, ਬਿਲਕੁਲ। ਹੂੰ।
ਅਸੀਂ ਜੇ ਇਹਨਾਂ ਚੀਜ਼ਾਂ ਤੇ ਗੱਲ ਨਹੀਂ ਕਰਦੇ, ਅਸੀਂ ਇਹਨਾਂ ਚੀਜ਼ਾਂ ਨੂੰ ਅਣਗੌਲ ਰਹੇ ਹਾਂ, ਤਾਂ ਪੱਕਾ ਹੈ ਕਿ ਗਾਂਹ ਮਤਲਬ 10 ਸਾਲ 20 ਸਾਲ ਹੋ ਸਕਦਾ ਕੱਢ ਜਾਈਏ, ਪਰ ਗਾਂਹ ਵਾਲੀਆਂ ਪੀੜ੍ਹੀਆਂ ਦੀ ਨਿਗਾਹ 'ਚ ਅਸੀਂ ਕੀ ਵਾਕਿਆ ਨੇਤਾ ਹੋਵਾਂਗੇ, ਵਾਕਿਆ ਪੱਤਰਕਾਰ ਹੀ ਹੋਵਾਂਗੇ, ਵਾਕਿਆ ਅਸੀਂ ਹਾਕਮ ਹੀ ਹੋਵਾਂਗੇ, ਜਾਂ ਉਹਨਾਂ ਦੀ ਨਜ਼ਰ 'ਚ ਸਾਡੀ ਹੈਸੀਅਤ, ਸਾਡੀ ਔਕਾਤ ਕੋਈ ਹੋਰ ਹੋਏਗੀ?
ਜੀ। ਜੀ ਜੀ। ਹੂੰ ਜੀ। ਹੂੰ ਹੂੰ ਜੀ।
ਇਹ ਜ਼ਰੂਰ ਵੇਖਣ ਵਾਲੀਆਂ ਗੱਲਾਂ ਨੇ।
ਬਿਲਕੁਲ, ਪਾਣੀ ਨਾ ਹੋਊ ਤਾਂ ਫਸਲ ਨਹੀਂ ਹੋਣੀ ਜੀ, ਫਸਲ ਤੋਂ ਬਿਨਾਂ ਫਿਰ ਜੀ ਜੀ ਬਿਲਕੁਲ।
ਜਲ ਹੈ ਤਾਂ ਕਲ ਹੈ, ਪਾਣੀ ਹੈ ਤਾਂ ਕਹਾਣੀ ਹੈ।
ਜੀ। ਗੁਰਵਿੰਦਰ ਸਿੰਘ ਦਾ ਕਮੈਂਟ ਹੈ ਕਿ ਹਰਿਆਣਾ 'ਚ ਸਿੱਖਾਂ ਦੇ ਘਰ ਢਾਏ ਜਾ ਰਹੇ ਆ, ਉਸ ਬਾਰੇ ਵੀ ਕਰਿਓ ਕੋਈ ਗੱਲ।
ਜੀ, ਦੇਖੋ ਗੱਲ ਇਹ ਹੈ ਕਿ ਉਹ ਜਿਹੜਾ ਮਸਲਾ ਹੈ ਉਹਦੀ ਤਹਿ ਤੱਕ ਜਾਣ ਦੀ ਜ਼ਰੂਰਤ ਹੈ। ਐਸਜੀਪੀਸੀ ਉੱਥੇ ਪਹੁੰਚੀ ਹੋਈ ਆ।
ਜੀ
ਐਸਜੀਪੀਸੀ ਨੇ ਕੱਲ ਉਹਨਾਂ ਨੂੰ ਮੈਨੂੰ ਲੱਗਦਾ ਕਿ 1-1 ਲੱਖ ਰੁਪਈਆ ਦੇਣ ਦਾ ਐਲਾਨ ਵੀ ਕੀਤਾ ਜਿਹੜੇ ਅਮੂਪੁਰ ਦੇ ਵਿੱਚ ਆ। ਉਹ ਸਾਡੇ ਪਰਿਵਾਰਾਂ ਵਾਂਗੂ ਉਧਰੋਂ ਉਜੜੇ ਪੁਜੜੇ ਆਏ ਸਨ ਲਹਿੰਦੇ ਪੰਜਾਬ ਚੋਂ, ਇੱਥੇ ਆ ਕੇ ਅਮੂਪੁਰ 'ਚ ਬੈਠੇ ਸੀਗੇ।
ਜੀ ਜੀ।
ਹੁਣ ਦੱਸਦੇ ਆ ਕਿ ਉਹਨਾਂ ਸਿੱਖਾਂ ਦੇ ਘਰ ਢਾਹ ਦਿੱਤੇ ਗਏ ਆ, ਪਰ ਮੈਨੂੰ ਇਹ ਪਤਾ ਨਹੀਂ ਹੈ, ਮੈਂ ਇਮਾਨਦਾਰੀ ਨਾਲ ਕਵਾਂ ਕਿ ਇਹਦੇ ਪਿੱਛੇ ਉਹਨਾਂ ਨੇ ਤਕਨੀਕੀ ਤੌਰ ਤੇ ਜਾਂ ਕਾਨੂੰਨੀ ਤੌਰ ਤੇ ਕੀ ਬਹਾਨਾ ਬਣਾਇਆ ਹੈ।
ਜੀ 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 ਜੀ।
ਕਿਉਂਕਿ ਵੇਖੋ ਲਾਲ ਲਕੀਰ ਦੇ ਅੰਦਰ ਬਾਹਰ ਪਿੰਡਾਂ ਦੇ ਵਿੱਚ 100 ਰੌਲੇ ਰੱਪੇ ਤੇ ਹੁੰਦੇ ਆ, ਪਰ ਜਿਹੜੇ ਲੋਕ ਉੱਥੋਂ ਉੱਠ ਕੇ ਆਏ ਆ ਉਹਨਾਂ ਦੇ ਨਾਲ ਇੰਨੀ ਕੁ ਰਿਆਇਤ ਕੀਤੀ ਜਾਣੀ ਚਾਹੀਦੀ ਹੈ ਨਾ।
ਜੀ। ਜੀ ਜੀ।
ਜਲੰਧਰ ਦੇ ਵਿੱਚ ਵੀ ਇਹੀ ਹੋਇਆ ਸੀ, ਮੇਰਾ ਉਸ ਵੇਲੇ ਵੀ ਸਟਾਂਸ ਇਹੀ ਹੋਇਆ ਸੀਗਾ ਕਿ ਠੀਕ ਆ, ਕਈ ਜਗ੍ਹਾ ਤੇ ਯਾਰ ਤੁਹਾਡਾ ਜਿਹੜਾ ਕਾਨੂੰਨ ਹੁੰਦਾ ਹੈ ਨਾ, ਉਹਨੂੰ ਵੀ ਰਹਿਮ ਦਿਲ ਬਣਨਾ ਪੈਂਦਾ ਹੈ।
ਹੂੰ ਜੀ। ਹੂੰ
ਕੀ ਕਰੋਗੇ ਤੁਸੀਂ ਯਾਰ ਜਿਹੜੇ ਉੱਥੋਂ ਉੱਜੜ ਕੇ ਇੰਡੀਆ ਚ ਆ ਕੇ ਬੈਠੇ ਆ?
ਜੀ।
ਮਤਲਬ ਕਿ ਤੁਸੀਂ ਦੇਖੋ ਜਿਹੜੇ ਉਜਾੜਾ ਪੀੜਤ ਨੇ ਨਾ ਉਸ ਵੇਲੇ ਦੇ, ਯਾਰ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਤੁਹਾਡੇ ਫਰੀਡਮ ਦੇ ਹੀ ਹਿੱਸੇਦਾਰ ਆ।
ਹੂੰ ਹੂੰ ਜੀ।
ਉਹਨਾਂ ਨੇ ਇੱਕ ਕੀਮਤ ਚੁਕਾਈ ਆ।
ਬਿਲਕੁਲ ਬਿਲਕੁਲ। ਹੂੰ
ਕੀਮਤ ਤੇ ਸਭ ਤੋਂ ਜ਼ਿਆਦਾ ਪੰਜਾਬ ਨੇ, ਬੰਗਾਲ ਨੇ ਜਾਂ ਕਸ਼ਮੀਰ ਨੇ ਚੁਕਾਈ ਆ ਨਾ, ਤਾਰੀ ਆ।
ਜੀ
ਤੇ ਉਹਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਜਿਨ੍ਹਾਂ ਦੇ ਜੀ ਮਰੇ, ਜਿਨ੍ਹਾਂ ਦੀਆਂ ਜ਼ਮੀਨਾਂ ਘਟੀਆਂ, ਜਿਨ੍ਹਾਂ ਨੇ ਭਰੇ ਭਰਾਏ ਘਰ ਛੱਡੇ, ਉਹਨਾਂ ਤੇ ਜ਼ਿਆਦਾ ਮਾਰ ਪਈ ਆ।
ਜੀ
ਤਾਂ ਉਹਨਾਂ ਨੂੰ ਤੁਸੀਂ ਇੰਨੀ ਰਿਆਇਤ ਨਹੀਂ ਦੇ ਸਕਦੇ ਯਾਰ, ਸ਼ਰਮ ਵਾਲੀ ਗੱਲ ਆ, ਡੁੱਬ ਕੇ ਮਰ ਜਾਓ।
ਜੀ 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 ਜੀ। ਬਿੱਕਰ ਸਿੰਘ ਕਹਿੰਦੇ ਕਿ ਜਿਹੜੀਆਂ ਨੌਕਰੀਆਂ ਤਰਸ ਦੇ ਆਧਾਰ 'ਤੇ ਦਿੱਤੀਆਂ ਜਾਂਦੀਆਂ, ਉਹ ਜਿਹੜੀਆਂ ਯੋਗਤਾ ਦੇ ਹਿਸਾਬ 'ਤੇ ਵੀ ਹੋਣੀਆਂ ਚਾਹੀਦੀਆਂ ਨੇ।
ਜੀ ਬਿਲਕੁਲ,
ਮਲੂਕ ਸਿੰਘ, ਭੂਰਾ ਸਿੰਘ ਆਪਣੇ ਨਾਲ ਜੁੜੇ ਹੋਏ ਨੇ, ਰਣਜੀਤ ਤੂਰ ਜੀ ਜੁੜੇ ਹੋਏ ਨੇ ਜੀ।
ਇਹ ਨੌਕਰੀਆਂ ਤਾਂ ਵੇਖੋ ਨਿਯਮਾਂ ਦੇ ਮੁਤਾਬਕ ਹੀ ਮਿਲਦੀਆਂ ਨੇ, ਉਹ ਨਿਯਮ ਹੈਗੇ ਆ ਤੇ ਉਹਨਾਂ ਨੂੰ ਮਿਲਦੀਆਂ ਜੀ।
ਸਿੰਘਪ੍ਰੀਤ ਜੀ ਜੀ ਜੀ।